ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਦਾ ਬਲੌਗ ਹੈਗਾ ਜੀ ਆਪਣਾ ਧੰਨਵਾਦ ਕਰਨ ਦਾ ਜੀ। ਆਪਣਾ ਚੈਨਲ ਹੋ ਗਿਆ ਮੋਨੋ, ਤੇ ਜੋ ਵੀ ਆਪਣੀ ਵੀਡੀਓ ਤੇ ਆਉਂਦੇ ਸੀ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਸੀ ਆਪਣੇ ਚੈਨਲ ਨਾਲ, ਕੁਛ ਵੀਰ ਭੈਣ ਆਪਣੇ ਨਾਲ ਚੈਨਲ ਵਾਲੇ ਸਪੋਰਟ ਕਰਦੇ ਸੀ, ਕੁਛ ਆਪਣੇ ਵੈਸੇ ਸਪੋਰਟ ਕਰਦੇ ਸੀ। ਤੇ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਨਿਮਾਣੀ ਜਿਹੀ ਨੂੰ ਇੰਨਾ ਮਾਣ ਬਖਸ਼ਿਆ। ਤੇ ਮੇਰੇ ਕੋਲ ਕੋਈ ਇਹੋ ਜਿਹੇ ਸ਼ਬਦ ਨਹੀਂ ਹੈਗੇ ਵੀ ਮੈਂ ਤੁਹਾਡਾ ਕਹਿ ਕੇ ਸ਼ੁਕਰ ਅਦਾ ਕਰ ਸਕਾਂ। ਤੁਸੀਂ ਮੈਨੂੰ ਇੰਨਾ ਮਾਣ ਬਖਸ਼ਿਆ। ਇੱਕ ਮਾਂ ਬੱਚਿਆਂ ਦੀ ਮੈਂ, ਤੇ ਵੱਡਿਆਂ ਦੀ ਮੈਂ ਭੈਣ ਹਾਂ, ਤੇ ਉਦੋਂ ਵੱਡਿਆਂ ਦੀ ਮੈਂ ਧੀ ਹਾਂ। ਤੇ ਸਾਨੂੰ ਵੀ ਮੌਕਾ ਦਿੱਤਾ ਜੀ ਤੁਸੀਂ ਇਸ ਪਲੇਟਫਾਰਮ 'ਤੇ ਆਉਣ ਦਾ, ਤੇ ਮਾਣ ਬਖਸ਼ ਕੇ ਅੱਜ ਮੇਰਾ ਚੈਨਲ ਮੋਨੋ ਕਰਵਾਇਆ ਤੁਸੀਂ। ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੈਨੂੰ ਬਹੁਤ ਖੁਸ਼ੀ ਹੈ ਜੀ, ਤੁਸੀਂ ਵੀ ਸਾਰੇ ਖੁਸ਼ ਹੋਵੋਗੇ ਜਿਹੜੇ ਮੇਰੇ ਨਾਲ ਜੁੜੇ ਹੋਏ ਆ, ਸਾਰੀ YouTube family, ਸਾਰਿਆਂ ਦੀ ਧੰਨਵਾਦ ਹੈ ਜੀ। ਤੇ ਇਸ ਕਰਕੇ ਆਪਣੀ ਮਿਹਨਤ ਨੂੰ ਅੱਜ ਵਾਹਿਗੁਰੂ ਨੇ ਭਾਗ ਲਾਤੇ। ਤੇ ਬੰਦਿਆਂ 'ਚ ਹੀ ਰੱਬ ਵੱਸਦਾ ਜੀ, ਵਾਹਿਗੁਰੂ ਵੀ ਉਹਦੀ ਸਾਥ ਦਿੰਦਾ ਜਦੋਂ ਇਨਸਾਨ ਨਾਲ ਹੋਣ। ਤੇ ਇਨਸਾਨਾਂ ਦੇ ਵਿੱਚ ਹੀ ਰੱਬ ਵੱਸਦਾ, ਬੰਦਿਆਂ 'ਚ ਹੀ। ਤੇ ਇਹ ਵੀ ਪਰਮਾਤਮਾ ਦੇ ਰੂਪ ਹੁੰਦੇ ਆ। ਤੇ ਵਾਹਿਗੁਰੂ ਦੇ ਨਾਲ ਨਾਲ ਆਪਣੀ ਭੈਣ ਭਾਈਆਂ ਨੇ ਸਪੋਰਟ ਕੀਤੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਤੇ ਹੁਣ ਆਪਾਂ ਪਾਇਆ ਕਰਾਂਗੇ ਬਲੌਗ ਤੇ ਆਇਆ ਕਰਾਂਗੇ ਲਾਈਵ ਜੀ। ਆਪਣੇ ਨਾਲ ਤੁਸੀਂ ਜੁੜੇ ਰਹਿਣਾ ਇਸ ਤਰ੍ਹਾਂ, ਤਾਂ ਕਿ ਤੁਹਾਡੀ ਭੈਣ ਅੱਗੇ ਹੋਰ ਵੱਧ ਸਕੇ, ਤੁਹਾਡੀ ਧੀ ਅੱਗੇ ਵੱਧ ਸਕੇ ਤੇ ਤੁਹਾਡੀ ਮਾਂ ਇੱਕ ਬੱਚਿਆਂ ਦੀ ਅੱਗੇ ਵੱਧ ਸਕੇ। ਤੇ ਸਾਨੂੰ ਘਰ ਬੈਠੀਆਂ ਭੈਣਾਂ ਨੂੰ ਜੋ ਪਲੇਟਫਾਰਮ ਮਿਲਿਆ YouTube ਦਾ, ਤੇ ਬਹੁਤ ਹੀ ਵਧੀਆ, ਅਸੀਂ ਵੀ ਆਪਣੇ ਦਿਲ ਦੇ ਹਾਵ ਭਾਵ ਤੁਹਾਡੇ ਨਾਲ ਸਾਂਝੇ ਕਰ ਸਕਦੇ ਹਾਂ ਤੇ ਕੋਈ ਸਾਧਨ ਬਣਾ ਸਕਦੇ ਹਾਂ ਅਸੀਂ ਵੀ। ਮੈਂ ਫੇਰ ਦੁਬਾਰਾ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਇੱਕ ਨਿਮਾਣੀ ਜਿਹੀ ਨੂੰ ਇੰਨਾ ਮਾਣ ਦਿੱਤਾ ਤੁਸੀਂ, ਕਮੈਂਟਾਂ 'ਚ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਕੀਤਾ। ਤੇ ਜਦੋਂ ਮੈਂ ਨੈਗੇਟਿਵ ਵੀ ਸੋਚਦੀ ਤੀ ਤਾਂ ਫਿਰ ਮੈਂ ਤੁਹਾਡੇ ਕਮੈਂਟ ਪੜ੍ਹ ਕੇ ਪੋਜ਼ੀਟਿਵ ਹੋ ਜਾਂਦੀ ਸੀ। ਇਸੇ ਤਰ੍ਹਾਂ ਮੇਰੇ ਨਾਲ ਹੁਣ ਵੀ ਸਪੋਰਟ ਫੁੱਲ ਰੱਖਿਓ, ਮੈਂ ਤੁਹਾਡੀ ਸਪੋਰਟ ਨਾਲ ਹੀ ਅੱਗੇ ਵਧਣਾ ਜੀ। ਤੇ ਮੈਂ ਫੇਰ ਸਾਰੇ ਭੈਣਾਂ ਵੀਰਾਂ ਦਾ ਤੇ ਬੱਚਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ ਹੈ।
ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ। ਵੀਡੀਓ ਤੇ ਆਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੋ ਵੀ ਵੀਡੀਓ ਦੇਖਿਆ ਕਰੋਗੇ, ਫੁੱਲ ਵਾਚ ਕਰਿਓ ਤਾਂ ਕਿ ਆਪਣੀ ਸਪੋਰਟ ਹੋ ਸਕੇ, ਤਾਂ ਆਪਾਂ ਅਗਲੀ ਪੌੜੀ ਚੜ੍ਹ ਸਕੇ। ਇੱਕ ਪੌੜੀ ਆਪਾਂ ਚੜ੍ਹ ਗਏ ਜੀ, ਅਗਲੀ ਪੌੜੀ ਹਜੇ ਚੜ੍ਹਨ ਵਾਲੀ ਬਾਕੀ ਪਈ ਹੈ, ਉਹ ਤੁਹਾਡੀ ਸਪੋਰਟ ਨਾਲ ਹੀ ਅੱਗੇ ਜਾਣਾ। ਤੇ ਸਾਰਿਆਂ ਨੂੰ ਮੈਂ ਤਾਂ ਇਹ ਕਹੂੰਗੀ ਵੀ ਇਹ ਪਲੇਟਫਾਰਮ ਬਹੁਤ ਵਧੀਆ, ਆਪਾਂ ਨੂੰ ਕਿੱਥੋਂ ਕਿੱਥੋਂ ਤੱਕ ਭੈਣ ਭਾਈਆਂ ਨੂੰ ਮਿਲਾਉਂਦਾ ਜੀ ਇਹ। ਤੇ ਇੱਕ ਦੂਜੇ ਨਾਲ ਆਪਾਂ ਦੁੱਖ ਸੁੱਖ ਸਾਂਝੇ ਕਰਦੇ ਹਾਂ, ਕੁਛ ਸਿੱਖਣ ਨੂੰ ਮਿਲਦਾ, ਕੁਛ ਸਿਖਾਉਣ ਨੂੰ ਮਿਲਦਾ ਇਸ ਪਲੇਟਫਾਰਮ 'ਤੇ। ਸਾਰਿਆਂ ਦਾ ਧੰਨਵਾਦ ਜੀ, ਫੇਰ ਦੁਬਾਰਾ ਕਰਦੀ ਹਾਂ ਮੈਂ। ਧੰਨਵਾਦ ਜੀ।